ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਫਰੀਦਕੋਟ ਜ਼ਿਲ੍ਹੇ ਦੇ ਆਖਰੀ ਪਿੰਡ ਧੂੜਕੋਟ ਦੇ ਵਿੱਚ, ਤੇ ਧੂੜਕੋਟ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਇੱਕ ਟੌਪ ਦੀ ਗਾਂ, ਉੱਚੇ ਲੰਮੇ ਕੱਦ ਕਾਠ ਵਾਲੀ, ਚੰਗੇ ਦੁੱਧ ਦੀ ਮਾਲਕਣ ਵਿਕਾਊ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਬਾਈ ਡਿਮਾਂਡ ਕਰਦਾ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇ ਦੇਣਾ ਬਾਈ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ ਜੀ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ।
ਸਿਹਤਾਂ ਦੇ ਪਰਿਵਾਰ ਸੁਣਾ ਸਰ? ਚਲੋ ਸ਼ੁਕਰ ਆ। ਅੱਛਾ ਬਾਈ, ਜਾਨਵਰ ਵੇਚਣਾ ਅੱਜ ਇੱਕ ਆਪਾਂ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ ਬਾਈ 32-33 ਲੀਟਰ ਦੁੱਧ ਇਹਦੇ ਥੱਲੇ।
ਇਹਦੇ ਥੱਲੇ ਇਹ ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹੁਣ?
ਹਾਂਜੀ। ਤੇ ਹਜੇ 7-8 ਦਿਨ ਲੈ ਜਾਣੇ, 8 ਦਿਨ, ਹਾਂ 8 ਦਿਨ ਲੈ ਜਾਣੇ ਬਾਈ।
7-8 ਦਿਨ ਲੈ ਜਾਣੇ। ਅੱਛਾ, ਸੂਆ ਕਿੰਨਵਾਂ ਸੂ ਰਹੀ ਆ?
ਦੂਜਾ ਸੂਆ ਸੂ ਰਹੀ ਬਾਈ।
ਦੂਜਾ ਸੂਆ, ਪਿਓਰ ਐਨ ਜਿਹੜਾ ਕਹਿ।
ਹਾਂ, ਪਿਓਰ ਐਨ ਜਮਾਂ ਹੀ।
ਠੀਕ ਆ ਵੱਡੇ ਬਾਈ, ਬਣੂਗੀ ਤਾਂ ਬਹੁਤ ਥੱਲੋਂ ਬਾਈ ਫਿਰ।
ਹਾਂ, ਫੋਰ ਲਾਈਨ ਜਮਾਂ ਤੋਂ ਖੜਾ ਨਹੀਂ ਜਾਣਾਗਾ।
ਅੱਛਾ, ਇੱਕ ਪਾਸਾ ਜਿਵੇਂ ਮਾੜਾ 19 21 ਨੂੰ ਕੋਈ ਕਿ ਭਲ ਪੁਲਾਓ।
ਉਹ ਨਹੀਂ, ਉਹ ਭਲਦੇ ਕਰਕੇ ਉਹ ਬੈਠੀ ਰਿਹਾ, ਹੁਣ ਮੈਟ ਤੋਂ ਉੱਠੀ ਆ ਉਹ, ਤਾਂ ਕਰਕੇ ਉਹ ਨਹੀਂ ਕੋਈ ਚੱਕਰ, ਉਹ ਨਹੀਂ ਕੋਈ ਚੱਕਰ, ਐਨ ਜਮਾਂ ਬਰਾਬਰ ਆ ਚੱਡਾ।
ਦੀਪ ਦੇ ਨੇੜੇ ਕਰੀ ਕੈਮਰਾ ਮਾੜਾ ਜਿਹਾ, ਲਾਈਨ ਖਾਂ ਨੇੜੇ ਫਿਰ ਕਰਦੇ ਕਰ ਦੂਜੇ ਫੋਨਾਂ ਨਾਲ। ਹਾਂ, ਆ ਵੇਖ ਬਾਈ।
ਹਾਂਜੀ।
ਵਾਕਈ ਕੱਦ ਕੁੱਦ ਬਹੁਤ ਆ ਬਾਈ ਹਨਾ।
ਹਾਂ, ਕੱਦ ਬਹੁਤ ਆ, 5.5 ਫੁੱਟ ਤੋਂ ਉੱਚੀ ਆ।
ਅੱਛਾ ਬਾਈ, 30-32 ਲੀਟਰ ਦੁੱਧ ਦੇਗੀ ਹੈ।
ਹਾਂਜੀ ਹਾਂ, ਮੌਜ ਨਾਲ ਜੀ।
ਜੇ ਕੋਈ ਖੁੱਲੇ ਫਾਰਮ ਦੇ ਵਿੱਚ ਚਲੀ ਜਾਵੇ ਫਿਰ ਤਾਂ 35 ਨੂੰ ਹੱਥ ਮਾਰ ਜੂ।
ਹਾਂ, ਮਾਰੂਗੀ 40 ਨੂੰ ਜਾਊਗੀ ਜੀ ਫੇਰ ਤਾਂ ਇਹ।
ਚੋਣ ਚਾਣ ਚੰਗਾ ਲੱਗਾ।
ਐਨ ਜਮਾਂ ਕੀ ਵਾਰ ਪੁੱਛਦਾ, ਗੰਨੇ ਵਰਗੀ ਧਾਰ ਆ।
ਇਹ ਠੀਕ ਆ ਬਾਈ। ਅੱਛਾ, ਇੱਕ ਗੱਲ ਹੋਰ ਆ ਵੀ ਜਿਵੇਂ ਤੂੰ ਚੋਂਦਾ ਰਿਹਾ ਕੋਈ 19 21 ਥਣ ਦੇ ਵਿੱਚ ਤਾਂ ਹੀ ਬਾਅਦ ਕਾਟ ਤੇ ਟੀਕਾ ਕੀ ਕਿਹੜਾ ਲਵਾਇਆ?
ਨਾ ਨਾ, ਜਮਾਂ ਹੀ ਨਹੀਂ, ਭੋਰਾ ਵੀ ਨਹੀਂ।
ਅੱਛਾ, ਟੀਕਾ ਇਹਨੂੰ ਚੰਗਾ ਭਰਾਇਆ ਹੋਇਆ।
ਟੀਕਾ ਹਾਂ ਛਿਰੇ ਵਾਲਾ ਭਰਾ ਜੀ।
ਠੀਕ ਆ ਬਾਈ, ਰੇਟ ਕੀ ਰੱਖਣ ਦਾ ਵਿਚਾਰ ਬਣਾਇਆ?
ਰੇਟ ਦਾ ਵਾ ਆਪਾਂ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰ ਜਾਇਜ਼ ਹੀ ਹੋਊਗਾ ਨਾ?
ਹਾਂਜੀ ਹਾਂਜੀ, ਜਾਇਜ਼ ਹੀ ਕਰਾਂਗੇ ਜੀ।
ਤੋਰੀ ਬਾਈ, ਕੱਢੀ ਪਾ ਦੋ ਖੋਲੀ। ਲੈ ਮਿੱਤਰੋ, ਤੁਹਾਨੂੰ ਦਿਖਾਉਣਾ ਹੁਣ ਨੇੜ ਤੋਂ ਥਣ, ਵੇਖੋ ਕਿੰਨਾ ਚੰਗਾ ਲੱਗਾ, ਮੁੱਠੀ ਵਾਲਾ ਪੂਰਾ ਪਾਵਰ ਵਾਲਾ। ਠੀਕ ਆ ਬਾਈ, 32-32 ਲੀਟਰ ਦੀ ਮਾਲਕਣ ਬੰਨ ਕੇ ਖੋਲੀ ਦੇ ਉੱਤੇ, ਜਦੋਂ ਫਾਰਮ ਦੇ ਵਿੱਚ ਖੁੱਲੇ ਥਣ ਪੈਰਾ ਪੂਰਾ ਤੋਂ ਕੰਮ ਬਹੁਤ ਮਜ਼ਬੂਤ ਆ। ਸਹੀ ਗੱਲ ਪਿਓਰ ਦੀ ਸਰਦਾਰੀ ਚੀਜ਼ ਆ ਬਾਈ, ਬੰਦਾ ਇੱਕ ਰੱਖੀ ਚੰਗੀ ਆ, ਦੋ ਚਾਰ ਰੱਖਣ ਨਾਲੋਂ ਬਾਈ। ਹੈ ਤਾਂ ਬਰੀਡ ਬਹੁਤ ਫੁੱਲ ਕੁਆਲਿਟੀ ਦੇ ਵਿੱਚ ਬਣਦੇ ਬਾਈ, ਬਰੀਡ ਬਰੂਡ ਦਾ ਕਰ ਬਣ ਗਿਆ ਬੰਨ ਦੇ ਕੋਈ ਚੰਗੀ ਬੈੜ ਆ, ਕਹਿਣ ਵਾਲੀ ਗੱਲ। ਰੇਟ ਆ ਜਿਹੜਾ ਉਹ ਇਹਦਾ ਹੈਗਾ ਮਿੱਤਰੋ ਫੋਨ ਦੇ ਉੱਤੇ। ਚੰਗੇ ਸੀਮਨ ਤੋਂ ਇਹ ਗੱਭਣ ਕਰਵਾਈ ਹੋਈ ਆ ਬਾਈ ਨੇ। 5 ਫੁੱਟ ਦੇ 5.5 ਫੁੱਟ ਦੇ ਕਰੀਬ ਕੱਦ ਦਿੰਦਾ, ਉੱਚਾ ਲੰਮਾ ਬ੍ਰਾਂਡ ਪੀਸ ਆ। ਨੰਬਰ ਬਾਈ ਕਿੰਨਾ ਆ ਗਿਆ ਜੀ?
99157 13528, 99157 13528।
ਇੱਕ ਵਾਰੀ ਹੋਰ ਬੋਲ ਦਿਓ। 99 157 13 5 28, ਇਸ ਨੰਬਰ ਤੇ ਕਰ ਲਿਓ ਗੱਲਬਾਤ ਬਾਈ ਦੇ ਨਾਲ ਮਿੱਤਰੋ।
28 ਜੀ।
ਪਿੰਡ ਧੂੜਕੋਟਾ, ਜ਼ਿਲ੍ਹਾ ਫਰੀਦਕੋਟ।